ਕਹਿਣਾ ਚਾਹੋਗੇ?
ਭਾਜੀ, ਵਾਰਡ ਵਾਸੀਆਂ ਦੀ ਜਿੱਤ ਆ। ਗੁਰੂ ਅਰਜਨ ਦੇਵ ਮਹਾਰਾਜ ਦੀ ਪ੍ਰਮਾਤਮਾ ਨੇ ਜਿਹੜੀ ਇਹ ਤਾਕਤ ਬਖਸ਼ੀ ਆ। ਜਿਹੜੇ ਲੋਕ ਹੰਕਾਰ ਕਰਦੇ ਸੀ ਨਾ, ਉਹਨਾਂ ਦਾ ਹੰਕਾਰ ਟੁੱਟਾ ਵਾ। ਉਹ ਲੋਕ ਫਤਵਾ ਲੋਕਾਂ ਨੇ ਤੋੜਿਆ, ਮੈਂ ਨਹੀਂ ਤੋੜਿਆ। ਮੇਰੀ ਮੇਰੀ ਕੋਈ ਔਕਾਤ ਨਹੀਂ, ਲੋਕਾਂ ਦੀ ਔਕਾਤ, ਲੋਕਾਂ ਨੇ ਇਹਨਾਂ ਨੂੰ ਵਿਖਾਇਆ ਵਾ। ਇਹ ਜਿਹੜੇ ਚਾਰ ਚਾਰ ਪੰਜ ਜਿਹੜੇ ਕਹਿੰਦੇ ਕਿ ਸੌ ਨਹੀਂ ਪੈਣੀ, ਡੇਢ ਸੌ ਨਹੀਂ ਪੈਣੀ, ਕਰਨ ਵਾਲਾ ਗੁਰੂ ਅਰਜਨ ਦੇਵ ਮਹਾਰਾਜ ਦੀ ਨਗਰੀ ਰਹਿੰਦੇ ਆ। ਪਰਮਾਤਮਾ ਲੱਖ ਦਾ ਸ਼ੁਕਰ ਆ। ਸਾਰੇ ਵੋਟਰਾਂ ਦਾ ਕੋਟਨ ਕੋਟ ਧੰਨਵਾਦ ਜਦੋਂ ਦੇ ਪੰਦਰਾਂ ਵੀਹ ਦਿਨ ਇਲੈਕਸ਼ਨ ਚੱਲਦੀ ਨੂੰ ਤੇ ਜਿਨ੍ਹਾਂ ਨੇ ਇੱਕ ਮਿੰਟ ਵੀ ਪੈਰ ਨਹੀਂ ਥੱਲੇ ਪਾਇਆ। ਮੈਂ ਜਿਹੜੇ ਕਹਿੰਦੇ ਸੀ ਨਾ ਕਿ ਸੌ ਪੈਣੀ ਨਹੀਂ, ਡੇਢ ਸੌ ਪੈਣੀ, ਜਿਹੜੇ ਕਹਿੰਦੇ ਸੀ ਕਿ ਬਾਈ ਸਾਲਾਂ ਦਾ ਹੰਕਾਰ ਕਰਦੇ ਸੀ, ਜਿਹੜੇ ਕਈ ਕਹਿੰਦੇ ਸੀ ਬਾਈ ਸਾਲਾਂ ਦਾ ਹੰਕਾਰ ਆ, ਠੀਕ ਆ, ਕਰਨ ਵਾਲਾ ਪਰਮਾਤਮਾ ਵਾ। ਹੰਕਾਰ ਦਾ ਜਿਹੜਾ ਵਾ ਨਾ, ਆਹ ਹਾਲ ਹੁੰਦਾ ਬਸ। ਬਾਕੀ।
ਤੋਂ ਪਹਿਲਾਂ ਮੈਂ ਆਪਣੇ ਵੀਰ ਭਰਾਵਾਂ ਦਾ ਧੰਨਵਾਦ ਕਰਨਾ ਚਾਹਾਂਗਾ, ਜਿਨ੍ਹਾਂ ਨੇ ਮੇਰੇ ਨਾਲ ਖੜੇ ਹੋ ਕੇ ਮੇਰਾ ਵਾਰਡ 'ਚ ਸਾਥ ਦਿੱਤਾ ਤੇ ਘਰੋਂ ਘਰ ਜਾ ਕੇ ਵੋਟਾਂ ਪਵਾਈਆਂ। ਇਹ ਮੇਰੀ ਜਿੱਤ ਨਹੀਂ ਹੈ, ਇਹ ਮਹੱਲੇ ਵਾਲਿਆਂ ਨੇ ਆਪਣੀ ਇਲੈਕਸ਼ਨ ਲੜੀ। ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਇਹ ਵਾਰਡ ਵਾਲਿਆਂ ਨੇ ਆਪਣੀ ਇਲੈਕਸ਼ਨ ਲੜਨੀ, ਉਹਨਾਂ ਨੇ ਲੜੀ ਤੇ ਮੈਨੂੰ ਬਹੁਤ ਵੱਡੀ ਲੀਡ ਨਾਲ ਜਿਤਾਇਆ ਤੇ ਮੈਂ ਉਮੀਦ ਕਰਦਾ ਕਿ ਇਹ ਲੀਡ ਸ਼ਹਿਰ ਦੀ ਸਭ ਤੋਂ ਇੱਕ ਨੰਬਰ ਦੀ ਲੀਡ ਹੋਈ ਹੋਊਗੀ।
ਕਿੰਨੇ ਵਾਰਡ ਤੋਂ ਖੜੇ ਸੀ, ਜਿਹੜੀ ਪਾਰਟੀ ਤੋਂ ਤੇ ਕਿਹੜੇ?
ਅੱਠ ਨੰਬਰ ਵਾਰਡ ਹੀ, ਮੈਂ ਆਜ਼ਾਦ ਕੈਂਡੀਡੇਟ ਹਾਂ ਜੀ ਮੋਬਾਈਲ ਦਾ।
ਕਿਸ ਤਰ੍ਹਾਂ ਫੀਲ ਹੋ ਰਿਹਾ?
ਬਹੁਤ ਵਧੀਆ, ਲੋਕਾਂ ਨੇ ਸਾਥ ਦਿੱਤਾ। ਬੜੇ ਚਿਰ ਦੇ ਲੱਗੇ ਆ ਪਿੱਛੇ ਜਿਹੜੇ ਕੰਮ ਦੇ, ਲੋਕਾਂ ਦਾ ਭਲਾ ਕਰਨ ਦੀ ਸੋਚੀ ਸੀ, ਅੱਜ ਉਹ ਚੀਜ਼ ਸਫਲ ਹੋਈ ਆ ਤੇ ਅਗਲੇ ਪੰਜ ਸਾਲ ਬੜੇ ਵਧੀਆ ਤਰੀਕੇ ਨਾਲ ਮਹੱਲੇ ਦਾ ਕੰਮ ਕਰਦੇ ਰਵਾਂਗੇ। ਸਰ, ਨੀਅਰ ਨੀਅਰ ਅਬਾਊਟ ਮੈਨੂੰ ਪਈਆਂ ਇੱਕ ਹਜ਼ਾਰ ਉਣੰਜਾ ਵੋਟਾਂ ਟੋਟਲ। ਟੋਟਲ ਪੋਲ ਹੋਈ ਸੀ ਤੇਰਾਂ ਸੌ ਸੱਤ ਵੋਟ ਤੇ ਨੌਂ ਸੌ ਦੇ ਨੀਅਰ ਅਬਾਊਟ ਜਿੱਤਿਆ, ਨੌਂ ਸੌ ਸਾਢੇ ਨੌਂ ਸੌ ਦੇ ਵਿੱਚ।